ਪਰ ਗੁੱਲੀ ਵੀ ਕਿਸੇ ਸੁਲਝੇ ਹੋਏ ਖਿਡਾਰੀ ਵਾਂਗ ਪੂਰੇ ਪੱਤੇ ਇੱਕਦਮ ਹੀ ਖੋਲ੍ਹਣ ਦੇ ਮੂਡ ਵਿੱਚ ਨਹੀਂ ਸੀ। ਬਚੱਤਰੇ ਵਾਲੀ ਗੱਲ ਦੀ ਸੂਹ ਵੀਰਾ ਦੇ ਕੰਨੀਂ ਪਾ ਕੇ ਗੁੱਲੀ ਚੁੱਪ ਹੋ ਗਿਆ। ਗੁੱਲੀ ਦੇ ਮੂੰਹੋਂ ਬਚੱਤਰੇ ਦਾ ਨਾਮ ਸੁਣ ਕੇ ਵੀਰਾ ਦੇ ਥਾਈਂ ਖੜ੍ਹੀ ਦੇ ਸਾਹ ਸੂਤੇ ਗਏ। ਇੱਕ ਪਲ ਵਿੱਚ ਹੀ ਵੀਰਾ ਦਾ ਸਾਰਾ ਜਿਸਮ ਪਸੀਨੇ ਨਾਲ ਭਿੱਜ ਕੇ ਪਾਣੀ-ਪਾਣੀ ਹੋ ਗਿਆ। ਵੀਰਾ ਨੂੰ ਗੁੱਲੀ ਦੀ ਗੱਲ ਦਾ ਜਵਾਬ ਨਹੀਂ ਆਇਆ ਕਿ ਹੁਣ ਗੁੱਲੀ ਦੀ ਇਸ ਗੱਲ ਦਾ ਹੀ ਜਵਾਬ ਦੇਵਾਂ। ਜਿਹੜੀ ਵੀਰਾ ਗੁੱਲੀ ਤੇ ਦਬਕੇ ਮਾਰ ਰਹੀ ਸੀ, ਹੁਣ ਉਹੀ ਵੀਰਾ ਗੁੱਲੀ ਦੇ ਸਾਹਮਣੇ ਨੀਵੀਂ ਪਾਈ ਖੜ੍ਹੀ ਸੀ। ਗੁੱਲੀ ਪਹਿਲਾਂ ਵੀ ਵੀਰਾ ਦੇ ਬਹੁਤ ਨੇੜੇ ਆਇਆ ਹੋਇਆ ਸੀ। ਵੀਰਾ ਨੂੰ ਪਾਣੀ-ਪਾਣੀ ਹੋਈ ਦੇਖ ਕੇ ਗੁੱਲੀ ਵੀਰਾ ਦੇ ਜਮਾਂ ਨਾਲ ਆ ਕੇ ਲੱਗ ਗਿਆ। ਵੀਰਾ ਹੋਰ ਇਕੱਠੀ ਜਿਹੀ ਹੋ ਕੇ ਕੰਧ ਦੇ ਵਿੱਚ ਵੜਨ ਲਈ ਤਿਆਰ ਹੋ ਗਈ। ਗੁੱਲੀ ਨੇ ਵੀਰਾ ਦੇ ਪੈਰਾਂ ਨੂੰ ਆਪਣੇ ਪੈਰਾਂ ਨਾਲ ਘੇਰੇ ਵਿੱਚ ਲੈ ਕੇ ਵੀਰਾ ਦੀਆਂ ਲੱਤਾਂ ਨਾਲ ਲੱਤਾਂ ਲਾ ਲਈਆਂ। ਵੀਰਾ ਦਾ ਗਰਮ ਹੁਸਨ ਇੱਕਦਮ ਠੰਡਾ ਹੋ ਸੀਤ ਹੋ ਚੁੱਕਿਆ ਸੀ। ਗੁੱਲੀ ਦੇ ਨਾਲ ਲੱਗਦੇ ਹੀ ਵੀਰਾ ਨੂੰ ਕਾਂਬਾ ਜਿਹਾ ਛਿੜ ਗਿਆ। ਵੀਰਾ ਨੇ ਸਹਿਮ ਕੇ ਆਪਣੇ ਪੱਟਾਂ ਨੂੰ ਇੱਕ ਦੂਜੇ ਨਾਲ ਲਾ ਲਿਆ। ਗੁੱਲੀ ਨੇ ਨੀਵੀਂ ਪਾਈ ਤੇ ਸਹਿਮੀ ਹੋਈ ਖੜ੍ਹੀ ਵੀਰਾ ਦਾ ਮੂੰਹ ਆਪਣੇ ਹੱਥਾਂ ਨਾਲ ਫੜ ਕੇ ਉੱਪਰ ਵੱਲ ਕੀਤਾ। ਆਪਣੀਆਂ ਲੱਤਾਂ ਵਿੱਚ ਵੀਰਾ ਦੀਆਂ ਲੱਤਾਂ ਨੂੰ ਘੁੱਟ ਕੇ ਗੁੱਲੀ ਨੇ ਵੀਰਾ ਦੇ ਗੁੱਲੀ ਦੇ ਵੀਰਾ ਦੇ ਮੋਟੇ ਪੱਟਾਂ ਨਾਲ ਆਪਣੇ ਪੱਟ ਲਾ ਲਏ। ਵੀਰਾ ਬਿਲਕੁਲ ਸ਼ਾਂਤ ਖੜ੍ਹੀ ਹੋਈ ਸੀ, ਜਿਵੇਂ ਵੀਰਾ ਦੇ ਜਿਸਮ ਵਿੱਚ ਜਾਨ ਹੀ ਨਹੀਂ ਬਚੀ ਸੀ। ਗੁੱਲੀ ਦੁਆਰਾ ਕਹੀ ਬਚੱਤਰੇ ਵਾਲੀ ਗੱਲ ਨੇ ਵੀਰਾ ਨੂੰ ਗੁੱਲੀ ਦੇ ਸਾਹਮਣੇ ਨੀਵੀਂ ਪਾ ਕੇ ਖੜਨ ਲਈ ਮਜਬੂਰ ਕਰ ਦਿੱਤਾ ਸੀ। ਵੀਰਾ ਨੂੰ ਕੁਝ ਨਾ ਬੋਲਦੀ ਦੇਖ ਗੁੱਲੀ ਨੇ ਵੀਰਾ ਦੇ ਹੱਥ ਘੁੱਟ ਕੇ ਆਪਣੇ ਹੱਥਾਂ ਵਿੱਚ ਫੜ ਲਏ। ਬੁੱਲ੍ਹਾਂ ਨਾਲ ਲਾ ਕੇ ਵੀਰਾ ਦੇ ਮੁਲਾਇਮ ਹੱਥਾਂ ਨੂੰ ਚੁੰਮਣਾ ਚਾਹਿਆ, ਪਰ ਵੀਰਾ ਨੇ ਝਟਕੇ ਨਾਲ ਆਪਣੇ ਹੱਥ ਖਿੱਚ ਕੇ ਗੁੱਲੀ ਤੋਂ ਛੁਡਵਾ ਲਏ। ਗੁੱਲੀ ਨੂੰ ਬਿਲਕੁਲ ਵੀ ਅੰਦਾਜ਼ਾ ਨਹੀਂ ਸੀ ਕਿ ਵੀਰਾ ਐਵੇਂ ਕਰੇਗੀ। ਵੀਰਾ ਦੁਆਰਾ ਹੱਥ ਛੁਡਵਾ ਲੈਣ ਤੇ ਗੁੱਲੀ ਦੇ ਅੰਦਰ ਵੀ ਗੁੱਸਾ ਜਿਹਾ ਆਉਣ ਲੱਗ ਪਿਆ, ਪਰ ਆਪਣੇ ਗੁੱਸੇ ਨੂੰ ਕੰਟਰੋਲ ਕਰਕੇ ਗੁੱਲੀ ਨੇ ਆਪਣੇ ਚਿਹਰੇ ਤੇ ਬਨਾਵਟੀ ਜਿਹੀ ਮੁਸਕਰਾਹਟ ਲਿਆਂਦੀ ਤੇ ਆਪਣਾ ਚਿਹਰਾ ਵੀਰਾ ਦੇ ਚਿਹਰੇ ਦੇ ਨੇੜੇ ਕਰਨ ਲੱਗ ਪਿਆ। ਵੀਰਾ ਨੇ ਆਪਣੇ ਹੱਥ ਆਪਣੇ ਪਿੱਛੇ ਕਰ ਲਏ। ਗੁੱਲੀ ਨੇ ਵੀਰਾ ਦੇ ਪਿੱਛੇ ਲੁਕਾਏ ਹੱਥਾਂ ਨੂੰ ਫਿਰ ਤੋਂ ਘੁੱਟ ਕੇ ਫੜ ਲਿਆ ਤੇ ਵੀਰਾ ਦੇ ਪਿੱਛੇ ਤੇ ਹੀ ਆਪਣੇ ਹੱਥ ਧਰ ਲਏ। ਗੁੱਲੀ ਦੇ ਹੱਥ ਆਪਣੇ ਪਿੱਛੇ ਨਾਲ ਲੱਗਣ ਤੇ ਵੀਰਾ ਫਿਰ ਤੋਂ ਕਾਂਬੇ ਨਾਲ ਇਕੱਠੀ ਜਿਹੀ ਹੋਣ ਲੱਗੀ ਤੇ ਆਪਣਾ ਮੂੰਹ ਇੱਕ ਪਾਸੇ ਘੁਮਾ ਲਿਆ। ਵੀਰਾ ਨੇ ਵੀਰਾ ਦੇ ਚਿਹਰਾ ਪਾਸੇ ਕਰਨ ਤੇ ਗੁੱਲੀ ਨੇ ਵੀਰਾ ਦੇ ਹੱਥ ਛੱਡ ਦਿੱਤੇ ਤੇ ਵੀਰਾ ਦੇ ਪਿੱਛੇ ਦਾ ਰੁੱਗ ਘੁੱਟ ਕੇ ਆਪਣੇ ਹੱਥਾਂ ਵਿੱਚ ਭਰ ਲਿਆ। ਪਿੱਛੇ ਨੂੰ ਹੱਥਾਂ ਵਿੱਚ ਜਕੜਿਆ ਦੇਖ ਕੇ ਵੀਰਾ ਦਾ ਮੂੰਹ ਇੱਕਦਮ ਖੁੱਲ੍ਹ ਗਿਆ। ਵੀਰਾ ਕੁਝ ਕਹਿ ਪਾਉਂਦੀ ਉਸ ਤੋਂ ਪਹਿਲਾਂ ਹੀ ਗੁੱਲੀ ਨੇ ਵੀਰਾ ਨੂੰ ਪਿੱਛੇ ਤੋਂ ਖਿੱਚ ਕੇ ਆਪਣੇ ਨਾਲ ਲਾ ਲਿਆ। ਵੀਰਾ ਨਹੀਂ ਚਾਹੁੰਦੀ ਸੀ ਕਿ ਗੁੱਲੀ ਦੇ ਹੋਰ ਨੇੜੇ ਆਉਣਾ। ਕਾਹਲੀ ਵਿੱਚ ਵੀਰਾ ਨੇ ਆਪਣੇ ਹੱਥ ਗੁੱਲੀ ਦੇ ਮੋਢਿਆਂ ਤੇ ਲਾ ਕੇ ਗੁੱਲੀ ਨੂੰ ਰੋਕਣਾ ਚਾਹਿਆ, ਪਰ ਗੁੱਲੀ ਨੇ ਇੱਕਦਮ ਵੀਰਾ ਨੂੰ ਜ਼ੋਰ ਨਾਲ ਆਪਣੇ ਵੱਲ ਖਿੱਚਿਆ ਸੀ, ਜਿਸ ਕਰਕੇ ਵੀਰਾ ਦੇ ਹੱਥ ਗੁੱਲੀ ਨੂੰ ਮੋਢਿਆਂ ਤੋਂ ਰੋਕਣ ਅਸਮਰਥ ਹੋ ਕੇ ਗੁੱਲੀ ਦੀ ਪਿੱਠ ਤੇ ਲੱਗ ਗਏ। ਵੀਰਾ ਦਾ ਮੂੰਹ ਤੇ ਬੁੱਲ੍ਹ ਗੁੱਲੀ ਦੀ ਗਰਦਨ ਨਾਲ ਲੱਗ ਗਏ। ਗੁੱਲੀ ਲਈ ਇਹ ਪਲ ਬਹੁਤ ਆਨੰਦਮਈ ਸੀ, ਪਰ ਵੀਰਾ ਲਈ ਇਹ ਪਲ ਬੇਹੱਦ ਹੀ ਖਰਾਬ ਤੇ ਘੁੱਟਣ ਵਾਲਾ ਸੀ। ਗੁੱਲੀ ਦੇ ਇੱਕਦਮ ਹੀ ਖਿੱਚਣ ਕਰਕੇ ਵੀਰਾ ਦਾ ਸਾਰਾ ਜਿਸਮ ਗੁੱਲੀ ਦੇ ਨਾਲ ਲੱਗ ਚੁੱਕਿਆ ਸੀ।
ਵੀਰਾ ਦੇ ਪੱਟ ਗੁੱਲੀ ਦੇ ਪੱਟਾਂ ਨਾਲ ਖਹਿਰ ਰਹੇ ਸੀ। ਵੀਰਾ ਦੀਆਂ ਛਾਤੀਆਂ ਦੋਵਾਂ ਹੀ ਦਾਬ ਆਉਣ ਕਰਕੇ ਬਾਹਰ ਵੱਲ ਨਿਕਲ ਆਈਆਂ ਸੀ, ਜਿਹੜੀਆਂ ਸੂਟ ਨੂੰ ਪਾਟਣ ਲਈ ਤਿਆਰ ਹੋਈਆਂ ਪਈਆਂ ਸੀ। ਵੀਰਾ ਦਾ ਮੂੰਹ ਹਾਲੇ ਵੀ ਖੁੱਲ੍ਹਾ ਹੀ ਹੋਇਆ ਸੀ। ਗੁੱਲੀ ਨੇ ਇਹ ਸਭ ਇੰਨੀ ਜਲਦੀ ਕੀਤਾ ਕਿ ਵੀਰਾ ਨੂੰ ਕੁਝ ਸਮਝ ਨਹੀਂ ਆਇਆ ਸੀ ਕਿ ਕੀ ਹੋ ਗਿਆ ਹੈ। ਵੀਰਾ ਨੂੰ ਕੁਝ ਸਮਝ ਪਾਉਂਦੀ ਉਸ ਤੋਂ ਪਹਿਲਾਂ ਹੀ ਗੁੱਲੀ ਨੇ ਆਪਣੇ ਹੱਥਾਂ ਨੂੰ ਹੋਰ ਜ਼ੋਰ ਨਾਲ ਦੱਬ ਦਿੱਤਾ। ਵੀਰਾ ਦੇ ਪਿੱਛੇ ਨੂੰ ਹੋਰ ਜ਼ੋਰ ਨਾਲ ਘੁੱਟ ਕੇ ਗੁੱਲੀ ਨੇ ਉੱਪਰ ਵੱਲ ਚੁੱਕ ਲਈ। ਜਦੋਂ ਪੱਥਰ ਵੀ ਪਾਟ ਗਏ ਤਰੇੜਾਂ ਖਾ ਖਾ ਕੇ, ਫਿਰ ਜਿਸਮਾਂ ਦੀ ਵੀ ਕੀ ਬੁਨਿਆਦ ਇੱਥੇ। ਗੁੰਮਨਾਮ ਹੋ ਕੇ ਰਹਿ ਜਾਂਦੀਆਂ ਨੇ ਜਦ ਪਾਕ ਮੁਹੱਬਤ ਰੂਹਾਂ, ਫਿਰ ਕੌਣ ਸੁਣਦਾ ਏ ਦਿਲਾਂ ਦੀ ਫਰਿਆਦ ਇੱਥੇ। ਭੁੱਲਣ ਵਾਲੇ ਤਾਂ ਰੱਬ ਨੂੰ ਹੀ ਭੁੱਲ ਕੇ ਬਹਿ ਜਾਂਦੇ, ਚੰਦ ਲਮਹੇ ਗੁਜ਼ਰਨ ਵਾਲਿਆਂ ਨੂੰ ਕਿਹਨੇ ਕਰਨਾ ਸੀ ਫਿਰ ਯਾਦ ਇੱਥੇ। ਜਿਸ ਨਾਲ ਗੁੱਲੀ ਤੋਂ ਦੂਰ ਹੋਣ ਦੀ ਕੋਸ਼ਿਸ਼ ਕਰ ਰਹੀ ਸੀ, ਵੀਰਾ ਦੇ ਪੈਰ ਧਰਤੀ ਤੋਂ ਉੱਪਰ ਹੋਣ ਲੱਗ ਪਏ। ਵੀਰਾ ਨਾ ਚਾਹੁੰਦੇ ਹੋਏ ਵੀ ਗੁੱਲੀ ਦੇ ਹੋਰ ਹੀ ਜ਼ਿਆਦਾ ਨੇੜੇ ਚਲੀ ਗਈ। ਵੀਰਾ ਦੇ ਲਾਲ ਬੁੱਲ੍ਹਾਂ ਨੇ ਗੁੱਲੀ ਦੇ ਦਿਲ ਨੂੰ ਪਹਿਲਾਂ ਹੀ ਠੰਡਕ ਦੇਣੀ ਸ਼ੁਰੂ ਕਰ ਦਿੱਤੀ ਸੀ। ਗੁੱਲੀ ਨੇ ਵੀਰਾ ਦਾ ਹੋਰ ਹੀ ਜ਼ਿਆਦਾ ਆਨੰਦ ਮਾਣਨ ਲਈ ਆਪਣੇ ਬੁੱਲ੍ਹ ਵੀ ਵੀਰਾ ਦੀ ਗਰਦਨ ਦੇ ਨਾਲ ਲਾ ਲਏ। ਵੀਰਾ ਦੇ ਜਿਸਮ ਦੀ ਖੁਸ਼ਬੂ ਗੁੱਲੀ ਨੂੰ ਹੋਰ ਵੀ ਜ਼ਿਆਦਾ ਨੇੜੇ ਆਉਣ ਲਈ ਕਹਿ ਰਹੀ ਸੀ। ਗੁੱਲੀ ਵੀ ਵੀਰਾ ਦੇ ਹੁਸਨ ਵਿੱਚ ਪੂਰੀ ਤਰ੍ਹਾਂ ਮਸਤ ਹੋ ਚੁੱਕਿਆ ਸੀ, ਪਰ ਵੀਰਾ ਗੁੱਲੀ ਤੋਂ ਦੂਰ ਹੋਣ ਲਈ ਕੋਸ਼ਿਸ਼ ਕਰ ਰਹੀ ਸੀ। ਵੀਰਾ ਗੁੱਲੀ ਦੇ ਦਿਲ ਦੀ ਗੱਲ ਨੂੰ ਚੰਗੀ ਤਰ੍ਹਾਂ ਸਮਝ ਚੁੱਕੀ ਸੀ। ਗੁੱਲੀ ਦੇ ਨਾਲ ਲੱਗੀ ਵੀਰਾ ਦਾ ਸਾਹ ਘੁੱਟਣ ਲੱਗ ਪਿਆ ਸੀ, ਪਰ ਇੰਨੀ ਹਿੰਮਤ ਨਹੀਂ ਹੋ ਰਹੀ ਸੀ ਕਿ ਗੁੱਲੀ ਨੂੰ ਪਰੇ ਕਰ ਸਕੇ। ਪਰ ਗੁੱਲੀ ਦੀ ਇਸ ਹਰਕਤ ਨੂੰ ਚੁੱਪਚਾਪ ਦੇਖਣਾ ਤੇ ਗੁੱਲੀ ਦਾ ਸਾਥ ਦੇਣਾ ਇਹ ਵੀ ਵੀਰਾ ਨੂੰ ਚੰਗਾ ਨਹੀਂ ਲੱਗਦਾ ਸੀ, ਪਰ ਦਿਲ ਵਿੱਚ ਡਰ ਵੀ ਸੀ ਕਿ ਗੁੱਲੀ ਨੂੰ ਬਚੱਤਰੇ ਵਾਲੀ ਗੱਲ ਪਤਾ ਚੱਲ ਚੁੱਕੀ ਹੈ।